ਸਭ ਤੋਂ ਪਹਿਲਾਂ ਕਿਸਾਨ ਵੀਰਾਂ ਨੂੰ ਸਤਿ ਸ੍ਰੀ ਅਕਾਲ। ਮੈਂ ਤੁਹਾਡਾ Onkar Singh plant info channel ਤੋਂ ਤੁਹਾਨੂੰ ਜਾਣਕਾਰੀਆਂ ਦਿੰਦਾ ਰਹਿਣਾ। ਅੱਜ ਮੈਂ ਤੁਹਾਨੂੰ ਇੱਕ ਜਾਣਕਾਰੀ ਦੇਣ ਲੱਗਿਆ। ਜਾਣਕਾਰੀ ਕੀ ਹੈ, ਸਭ ਨੂੰ ਪਤਾ ਵੀ ਅੱਜ 20 ਅਪ੍ਰੈਲ ਲਗਭਗ ਹੋ ਚੁੱਕੀ ਹੈ ਤੇ ਕਣਕ ਦਾ ਕੰਮ ਲਗਭਗ ਨਿਬੜ ਚੁੱਕਿਆ, ਕਿਸੇ ਨੇ ਤੂੜੀ ਕਰਨੀ ਹੈ, ਕਿਸੇ ਨੇ ਰਹਿੰਦੀ ਹੈ। ਹੁਣ ਸਾਰੇ ਜ਼ਿਮੀਂਦਾਰ ਭਰਾ ਇਹ ਸੋਚਦੇ ਨੇ ਵੀ ਆਪਾਂ ਕੀ ਬੀਜੀਏ, ਉਸ ਤੋਂ ਬਾਅਦ ਝੋਨਾ ਵੀ ਲੇਟ ਨਾ ਹੋਵੇ। ਕਈ ਕੰਪਨੀਆਂ ਨੇ, ਕੋਈ ਕਹਿੰਦੀ ਆ ਸਾਡੀ ਮੱਕੀ ਇੰਨੇ ਦਿਨ, 60 ਦਿਨ ਲੈਂਦੀ ਆ, ਕੋਈ ਕਹਿੰਦੀ ਆ ਸਾਡੀ ਮੂੰਗੀ ਇੰਨੇ ਦਿਨ ਲੈਂਦੀ ਆ, ਪਰ ਮੈਨੂੰ ਨਹੀਂ ਲੱਗਦਾ ਵੀ ਜਿਹੜੀ ਕੋਈ ਵੀ ਇਹੀ ਜਿਹੀ ਫਸਲ ਹੋਊਗੀ ਵੀ ਜਿਹੜੀ 60 ਦਿਨਾਂ ਦੇ ਵਿੱਚ ਤਿਆਰ ਹੋ ਜਾਂਦੀ ਆ। ਮੈਂ ਸਾਰੀਆਂ ਗੱਲਾਂ ਨੂੰ ਛੱਡਦਾ ਹੋਇਆ ਅੱਜ ਤੁਹਾਨੂੰ ਜਿਹੜੀ ਜਾਣਕਾਰੀ ਦੇਣ ਲੱਗਿਆ, ਉਹ ਫਸਲ ਪਹਿਲੀ ਤੜਾਈ ਤੁਹਾਨੂੰ 40 ਦਿਨ ਤੇ ਦੇ ਦੂਗੀ। 40 ਦਿਨ ਤੇ ਤੁਹਾਡੀ ਤੜਾਈ ਤਿਆਰ ਹੋ ਜੂਗੀ। ਬਾਕੀ ਅੱਗੇ ਦੇਖੋ ਤੁਹਾਡੇ ਲਵੇ ਕਿੰਨਾ ਟਾਈਮ ਚੱਲਦੀ ਆ, ਮਹੀਨਾ ਚਲਾਉਂਦੇ ਹੋ ਤੁਸੀਂ, ਡੇਢ ਮਹੀਨਾ ਚਲਾਉਂਦੇ ਹੋ, ਤੇ ਉਸ ਤੋਂ ਬਾਅਦ ਤੁਹਾਨੂੰ ਇਨਕਮ ਵੀ ਚੰਗੀ ਦੇਊਗੀ ਤੇ ਤੁਹਾਡਾ ਖਰਚਾ ਵੀ ਜ਼ਿਆਦਾ ਨਹੀਂ ਉਸ ਦੇ ਉੱਤੇ। ਉਹ ਫਸਲ ਕੀ ਹੈ? ਦੇਖੋ ਜੀ, ਸਭ ਤੋਂ ਪਹਿਲਾਂ ਤੂੜੀ ਕਰ ਲਈ ਸਭ ਨੇ। ਤੂੜੀ ਕਰਨ ਤੋਂ ਬਾਅਦ ਵਾਹਣ ਨੂੰ ਚੰਗੀ ਤਰ੍ਹਾਂ ਕਲਟੀਵੇਟਰ ਨਾਲ ਵਾਹੁਣਾ, ਉਸ ਦੀਆਂ ਦੋ ਤਿੰਨ ਵਾਹੀਆਂ ਕਰਕੇ ਜਦੋਂ ਵਾਹਣ ਪੂਰਾ ਤਿਆਰ ਹੋ ਗਿਆ, ਤਿਆਰ ਹੋਣ ਤੋਂ ਬਾਅਦ ਉਸ ਦੇ ਵਿੱਚ ਹਲ ਵਗੈਰਾ ਕੱਢ ਕੇ ਵਾਹਣ ਐਨ ਰੇਤਾ ਬਣਾ ਲੈਣਾ। ਰੇਤਾ ਬਣਾਉਣ ਤੋਂ ਬਾਅਦ ਆਪਾਂ ਨੇ ਕੀ ਕਰਨਾ, ਇੱਕ ਥੈਲਾ DAP ਦਾ ਪਾ ਦੇਣਾ, ਅੱਧਾ ਥੈਲਾ ਮੇਰਿਟ ਆਫ ਪੋਟਾਸ ਦਾ ਪਾ ਦੇਣਾ ਤੇ 4 ਕਿਲੋ ਮੈਕੋ ਰਾਜਾ ਪਾ ਦੇਣਾ। 1 ਏਕੜ ਦੀ ਡੋਜ਼ ਦੱਸ ਰਿਹਾ ਜੀ ਇਹ ਤੁਹਾਨੂੰ। ਉਸ ਤੋਂ ਬਾਅਦ ਕੀ ਕਰਨਾ, ਬੈੱਡ ਮੇਕਰ ਨਾਲ ਬੈੱਡ ਕੱਢਣੇ ਨੇ। ਬੈੱਡ ਦੀ ਜਿਹੜੀ ਚੌੜਾਈ ਆ ਉਹ ਲਗਭਗ 37 ਤੋਂ 40 ਇੰਚ ਚੌੜੀ ਹੋਣੀ ਚਾਹੀਦੀ ਆ। ਉਸ ਤੋਂ ਬਾਅਦ ਦੋ ਤਰੀਕੇ ਨੇ, ਇੱਕ ਤਾਂ ਮਲਚਿੰਗ ਕਰਕੇ, ਇੱਕ ਬਿਨਾਂ ਮਲਚਿੰਗ ਕਰਕੇ। ਪਰ ਜਿਹੜੀ ਮੈਂ ਸਿਫਾਰਸ਼ ਕਰਦਾ, ਮੈਂ ਤੁਹਾਨੂੰ ਸਿਫਾਰਸ਼ ਇਹੀ ਕਰਦਾ ਵੀ ਤੁਸੀਂ ਮਲਚਿੰਗ ਕਰਕੇ ਲਾਓ। ਮਲਚਿੰਗ ਕਰਨ ਤੇ ਮੈਂ ਮੰਨਦਾ ਵੀ 7-8 ਹਜ਼ਾਰ ਰੁਪਈਆ ਖਰਚਾ ਜ਼ਰੂਰ ਜ਼ਿਆਦਾ ਆਉਂਦਾ, ਪਰ ਉਸ ਦੇ ਨਾਲ ਤੁਹਾਨੂੰ ਗੁਡਾਈ ਦਾ ਵੀ ਕੋਈ ਖਰਚਾ ਨਹੀਂ ਤੇ ਉਸ ਤੋਂ ਬਾਅਦ ਬਿਮਾਰੀਆਂ ਵੀ ਘੱਟ ਆਉਂਦੀਆਂ ਨੇ ਤੇ ਤੁਹਾਡੇ ਇਹ ਮਤਲਬ ਜਿਵੇਂ ਆਪਾਂ ਕਹਿ ਦਈਏ ਖੀਰੇ ਦੀ ਕੁਆਲਿਟੀ ਬਹੁਤ ਟੌਪ ਦੀ ਬਣੀ ਰਹਿੰਦੀ ਹੈ। ਜੇਕਰ ਤੁਸੀਂ ਬਿਨਾਂ ਮਲਚਿੰਗ ਤੋਂ ਲਾਉਂਦੇ ਹੋ, ਫੇਰ ਵੀ ਬੈੱਡ ਕੱਢ ਲਓ, ਬੈੱਡ ਕੱਢ ਕੇ ਤਰੀਕਾ ਸਾਰਾ ਉਹੀ ਆ। ਜੇਕਰ ਤੁਹਾਡੇ ਡਰਿਪ ਲੱਗਿਆ ਹੋਇਆ, ਫੇਰ ਤਾਂ ਸੋਨੇ ਦੇ ਸੁਹਾਗੇ ਵਾਲੀ ਉਹ ਗੱਲ ਆ, ਫੇਰ ਤਾਂ ਹੋਰ ਵੀ ਵਧੀਆ, ਡਰਿਪ ਦਾ ਬਹੁਤ ਜ਼ਿਆਦਾ ਫਾਇਦਾ। ਤੇ ਆਓ ਮੈਂ ਤੁਹਾਨੂੰ ਦੱਸਣ ਲੱਗਿਆ ਕਿਵੇਂ ਕਰਨੀ ਆ। ਸਭ ਤੋਂ ਪਹਿਲਾਂ ਜੀ ਇਸ ਤਰ੍ਹਾਂ ਬੈੱਡ ਬਣਾ ਲੈਣੇ ਨੇ। ਬੈੱਡ ਬਣਾਉਣ ਤੋਂ ਪਹਿਲਾਂ ਜੇਕਰ ਤੁਹਾਡੇ ਲਵੇ ਡਰਿਪ ਆ ਤਾਂ ਡਰਿਪ ਦਾ ਪੈਪ ਵਸਾ ਲੈਣਾ ਜੀ। ਦੇਖੋ, ਡਰਿਪ ਦਾ ਪੈਪ ਤੋਂ ਬਾਅਦ ਡਰਿਪ ਵਸਾ ਲੈਣਾ। ਡਰਿਪ ਵਸਾਉਣ ਤੋਂ ਬਾਅਦ ਮਲਚਿੰਗ ਵਸਾ ਦੇਣੀ ਹੈ। ਮਲਚਿੰਗ ਵਸਾਉਣ ਤੋਂ ਬਾਅਦ ਤੁਸੀਂ ਨੇ ਜਿਹੜੇ ਸੁਰਾਖ ਨੇ ਉਹ 9 ਤੋਂ 10 ਇੰਚ ਦੇ ਲਗਭਗ ਹੋਣੇ ਚਾਹੀਦੇ ਨੇ।
ਤੇ 9 ਤੋਂ 10 ਇੰਚ ਦੇ ਹਿਸਾਬ ਨਾਲ ਤੁਸੀਂ ਸੁਰਾਖ ਕੱਢਣੇ ਨੇ। ਤੇ ਉਸ ਤੋਂ ਬਾਅਦ ਤੁਸੀਂ ਨੇ ਕੀ ਕਰਨਾ, ਦੋਨੇ ਬੈੱਡਾਂ ਦੇ ਇੱਕ ਦੇ ਉਲਟੀ ਸਾਈਡ, ਇੱਕ ਦੇ ਸਿੱਧੀ ਸਾਈਡ ਇਸ ਤਰ੍ਹਾਂ ਬੀਜ ਲਾਉਣਾ। ਦੇਖੋ ਜੀ, ਤੁਹਾਨੂੰ ਲਾਈਨਾਂ ਦਿਖ ਰਹੀਆਂ ਨੇ। ਜਿਹੜਾ ਬੀਜ ਦਾ ਮੂੰਹ ਆ, ਉਹ ਤਿੱਖੇ ਵਾਲਾ ਪਾਸਾ ਥੱਲੇ ਨੂੰ ਰੱਖਣਾ ਜੀ। ਖੀਰੇ ਦੀਆਂ ਕਾਫੀ ਵੈਰਾਈਟੀਆਂ ਨੇ ਜੀ ਮਾਰਕੀਟ ਦੇ ਵਿੱਚ, ਮੈਂ ਕਿਸੇ ਵੀ ਵੈਰਾਈਟੀ ਨੂੰ ਮਾੜੀ ਨਹੀਂ ਕਹਿਣ ਲੱਗਿਆ, ਨਾ ਹੀ ਮੈਂ ਕਿਸੇ ਕੰਪਨੀ ਦੀ ਮਸ਼ਹੂਰੀ ਕਰਦਾ ਜੀ। ਜਿਹੜੀ ਆਪਾਂ ਇਹ ਵੈਰਾਈਟੀ ਲਾਈ ਹੈ, ਇਹ ਰੁਚਿਤਾ ਨੋਨੀਓ ਸੀਡ ਦੀ ਹੈ ਜੀ। ਇਹ ਲਗਭਗ ਜਿਹੜੀ ਬੀਜ ਦੀ ਗੱਲ ਕਰੀਏ ਤਾਂ ਬੀਜ ਆ ਜਿਹੜਾ 5 ਤੋਂ 6 ਹਜ਼ਾਰ ਦਾ 1 ਏਕੜ ਦਾ ਲੱਗ ਜਾਂਦਾ। ਉਸ ਤੋਂ ਬਾਅਦ ਇਸ ਤਰੀਕੇ ਨਾਲ ਲਾ ਕੇ ਤੁਸੀਂ ਨੇ ਇਹਨੂੰ ਪਾਣੀ ਦੇਣਾ। ਦੇਖੋ ਜੀ, ਹਰ ਇੱਕ ਬੈੱਡ ਦੇ ਇੱਕ ਦੇ ਉਲਟੀ ਸਾਈਡ, ਇੱਕ ਦੀ ਸਿੱਧੀ ਸਾਈਡ। ਉਸ ਤੋਂ ਬਾਅਦ ਇਹ ਦੋਨੇ ਸਾਈਡਾਂ ਖਾਲੀ ਰਹਿਣਗੀਆਂ, ਇਹਨਾਂ ਦਾ ਪਾਣੀ ਬੰਦ ਕਰ ਦੇਣਾ ਤਾਂ ਕਿ ਇਸ ਦੇ ਵਿੱਚ ਨਦੀਨ ਵਗੈਰਾ ਨਾ ਹੋਣ। ਇਸ ਦੇ ਵਿੱਚ ਪਾਣੀ ਲਾਉਣਾ ਕਿ ਬੂਟੇ ਨੂੰ ਸੇਮ ਸੇਮ ਆਵੇ। ਇਸ ਤਰ੍ਹਾਂ ਲਾਉਣ ਤੋਂ ਬਾਅਦ ਤਿੱਖਾ ਮੂੰਹ ਆ ਜਿਹੜਾ ਮੈਂ ਤੁਹਾਨੂੰ ਦੱਸਿਆ ਬੀਜ ਦਾ ਨੀਚੇ ਹੋਣਾ ਚਾਹੀਦਾ, ਤੇ ਉਸ ਤੋਂ ਬਾਅਦ ਲਾ ਦੇਣਾ। ਲਾਉਣ ਤੋਂ ਬਾਅਦ ਉਪਰੰਤ ਨਾਲ ਦੀ ਨਾਲ ਪਾਣੀ ਲਾ ਦੇਣਾ। ਪਾਣੀ ਲਾਉਣ ਤੋਂ ਬਾਅਦ ਜਰਮੀਨੇਸ਼ਨ ਨੂੰ ਦੇਖਣਾ, ਜੋ ਜਰਮੀਨੇਸ਼ਨ ਹੁੰਦੀ ਹੈ ਫੇਰ ਆਪਾਂ ਨੇ ਕੀ ਕਰਨਾ, ਫੇਰ ਇਸ ਦੇ ਉੱਤੇ ਕਈ ਵਾਰੀ ਕੋਈ ਸੁੰਡੀ ਆ ਜਾਂਦੀ ਹੈ ਤਾਂ ਹਲਕੀ ਇਹ ਸਪਰੇਅ ਕਰ ਸਕਦੇ ਹਾਂ। ਜਿਵੇਂ ਆਪਾਂ ਮੰਨ ਲਓ ਵੀ 20 ਗ੍ਰਾਮ ਪਰ ਟੈਂਕੀ ਦੀ ਐਮਾਮੈਂਟਿਨ ਵਗੈਰਾ ਪਾ ਕੇ ਵੀ ਕਰ ਸਕਦੇ ਹਾਂ, ਜਾਂ ਫਿਰ ਹੋਰ ਕਲੋਰੋਪਲਸ ਸੈਪਰ ਵੀ ਕਰ ਸਕਦੇ ਹਾਂ। ਤੇ ਉਸ ਤੋਂ ਬਾਅਦ ਤੁਸੀਂ ਇਸ ਦੇ ਉੱਤੇ ਜਿਵੇਂ ਮੰਨ ਲਓ ਕੋਈ ਤੇਲਾ ਆਉਂਦਾ ਤਾਂ ਤੁਸੀਂ ਇਮੀਡਾ ਕਲੋਰੋਪ੍ਰਾਈਡ 17% ਹੁੰਦੀ ਆ, ਉਹਨੂੰ 15 ml ਟੈਂਕੀ ਦੇ ਵਿੱਚ ਪਾ ਕੇ ਕਰ ਸਕਦੇ ਹੋ। ਜਿਹੜਾ ਖੀਰਾ ਗਾ, ਖੀਰੇ ਦੇ ਵਿੱਚ ਇੱਕ ਬਿਮਾਰੀ ਆਉਂਦੀ ਆ, ਜਦੋਂ ਬੂਟੇ ਦੀ ਜਰਮੀਨੇਸ਼ਨ ਹੁੰਦੀ ਹੈ ਤਾਂ ਬੂਟਾ ਸੁੱਕਣਾ ਸ਼ੁਰੂ ਹੋ ਜਾਂਦਾ, ਉਹਨੂੰ ਕਿਹਾ ਜਾਂਦਾ ਡੰਪਿੰਗ। ਡੰਪਿੰਗ ਦੀ ਜੇਕਰ ਪ੍ਰੋਬਲਮ ਆਉਂਦੀ ਹੈ ਤਾਂ ਤੁਸੀਂ ਉਸ ਦੇ ਵਾਸਤੇ ਬੈਰ ਕੰਪਨੀ ਦੀ ਇਲੀਅਟ ਆਉਂਦੀ ਆ, 2 ਗ੍ਰਾਮ ਪਰ ਲੀਟਰ ਦੇ ਹਿਸਾਬ ਨਾਲ ਪਾ ਕੇ ਉਸ ਦੀ ਸਪਰੇਅ ਨਹੀਂ ਕਰਨੀ, ਉਸ ਦੀ ਡਰਿੰਚਿੰਗ ਕਰਨੀ ਆ। ਹਰ ਇੱਕ ਬੂਟੇ ਦੀ ਜੜ 'ਚ ਜਾਣੀ 60-70 ml ਪਾਣੀ ਪੈ ਜਾਵੇ। ਜੇਕਰ ਸਪਰੇਅ ਪੰਪ ਨਾਲ ਨਹੀਂ ਪਾਉਣਾ ਤਾਂ ਗਲਾਸ ਨਾਲ ਵੀ ਪਾ ਸਕਦੇ ਹੋ ਜਾਂ ਕੋਈ ਡੱਬੇ ਵਗੈਰਾ ਨਾਲ ਵੀ ਪਾ ਸਕਦੇ ਹੋ, ਇਹਦੇ ਵਿੱਚ ਕੋਈ ਪ੍ਰੋਬਲਮ ਨਹੀਂ, ਕਿਉਂਕਿ ਉਸ ਦੀਆਂ ਜੜ੍ਹਾਂ ਨੂੰ ਰਿਚ ਕਰਨਾ ਤੇ ਜਦੋਂ ਜੜ੍ਹਾਂ ਦੇ ਵਿੱਚ ਪਾਣੀ ਜਾਊਗਾ, ਜੜ੍ਹਾਂ ਦੇ ਉੱਤੇ ਦਵਾਈ ਲੱਗੂਗੀ ਤਾਂ ਦਵਾਈ ਆਪਣੇ ਆਪ ਹੀ ਕੰਮ ਕਰਨਾ ਦਵਾਈ ਨੇ। ਉਸ ਤੋਂ ਬਾਅਦ ਗੱਲ ਕਰੀਏ ਜਦੋਂ ਇਹ ਦੇਖੋ ਜੀ, ਇਸ ਨੂੰ ਲੱਗੇ ਨੂੰ ਲਗਭਗ 20 ਦਿਨ ਹੋ ਚੁੱਕੇ ਨੇ। ਇਹਦੀ ਜਿਹੜੀ ਪਹਿਲੀ ਤੜਾਈ ਆ, ਉਹ 35 ਤੋਂ 40 ਦਿਨਾਂ ਦੇ ਵਿੱਚ ਹੋ ਜਾਂਦੀ ਹੈ, ਜੇਕਰ ਤੁਸੀਂ ਵਧੀਆ ਤਰੀਕੇ ਨਾਲ ਫਸਲ ਨੂੰ ਰੱਖਦੇ ਹੋ। ਇਹਦੇ ਵਿੱਚ ਜਿਵੇਂ ਦੇਖੋ ਤੁਸੀਂ ਮਲਚਿੰਗ ਦੇ ਉੱਤੇ ਰੱਖੇ ਹੋਏ ਦੇਖਦੇ ਹੋ, ਕਿਉਂਕਿ ਹਨੇਰੀ ਨੇ ਬਹੁਤ ਭਾਰੀ ਨੁਕਸਾਨ ਕੀਤਾ, ਹਨੇਰੀ ਨੇ ਬੂਟਿਆਂ ਦੇ ਪੱਤੇ ਵੀ ਪਾੜ ਦਿੱਤੇ। ਇਹ ਝੋਨੇ ਕਣਕ ਵਾਲੇ ਵਾਹਣ ਵਿੱਚ ਨਹੀਂ ਹੈਗਾ, ਇਹ ਤਾਂ ਪਹਿਲਾਂ ਆਪਣਾ ਵਾਹਣ ਖਾਲੀ ਤੀ ਆ, ਉਸ ਦੇ ਵਿੱਚ ਆ। ਬਸ ਸੇਮ ਹੀ ਪ੍ਰੋਸੈਸ ਹੈਗਾ, ਦੇਖੋ ਜੀ ਇਸ ਤਰ੍ਹਾਂ। ਤੇ ਉਸ ਤੋਂ ਬਾਅਦ ਇਹਦੇ ਉੱਤੇ ਕੋਈ ਜ਼ਿਆਦਾ ਇਹ ਰੁੱਤ ਵਾਲੇ ਦੇ ਉੱਤੇ ਬਿਮਾਰੀਆਂ ਆਉਂਦੀਆਂ ਨਹੀਂ ਹੈਗੀਆਂ। ਜੇਕਰ ਬਿਮਾਰੀ ਦੀ ਗੱਲ ਕਰੀਏ, ਇੱਕ ਇਸ ਦੇ ਉੱਤੇ ਬਿਮਾਰੀ ਆਉਂਦੀ ਆ ਡੌਨੀ। ਡੌਨੀ ਇੱਕ ਫੰਗਸ ਦੀ ਬਿਮਾਰੀ ਆ, ਬਹੁਤ ਭਿਆਨਕ ਬਿਮਾਰੀ ਆ। ਜੇਕਰ ਡੌਨੀ ਆਉਂਦੀ ਆ, ਡੌਨੀ ਦੀਆਂ ਤੁਸੀਂ ਨਿਸ਼ਾਨੀਆਂ ਨੈੱਟ ਦੇ ਉੱਤੇ ਵੀ ਦੇਖ ਸਕਦੇ ਹੋ। ਜੇਕਰ ਆਉਂਦੀ ਆ, ਮੈਂ ਤੁਹਾਨੂੰ ਵੀਡੀਓ ਬਣਾ ਕੇ ਪਾਉਂਗਾ ਵੀ ਇਹ ਡੌਨੀ ਹੁੰਦੀ ਆ। ਤਾਂ ਡੌਨੀ ਦੇ ਲਈ ਤੁਸੀਂ 20 ਗ੍ਰਾਮ ਐਕਰੋਬਿਟ ਤੇ 40 ਗ੍ਰਾਮ ਪੋਲੀਰਾਮ ਪਾ ਕੇ ਸਪਰੇਅ ਕਰ ਸਕਦੇ ਹੋ। ਬਾਕੀ ਇਸ ਦੇ ਉੱਤੇ ਗਰੋਥ ਲਈ ਤੁਸੀਂ ਬਾਇਓਬੀਟਾ ਵਗੈਰਾ ਦੀਆਂ ਵੀ ਸਪਰੇਹਾਂ ਕਰ ਸਕਦੇ ਹੋ ਤੇ ਥ੍ਰਿਪ ਵਾਸਤੇ ਵੀ ਸਟਾਰ ਮੈਟ ਦੇ ਨਾਂ ਤੇ ਦਵਾਈ ਆਉਂਦੀ ਆ, 30 ml ਪਰ ਟੈਂਕੀ ਦੀ ਪਾ ਕੇ ਅਸੀਂ ਉਸ ਨੂੰ ਛਿੜਕਦੇ ਹਾਂ। ਤੇ ਬਾਕੀ ਜੇ ਥੱਲੇ ਖੁਰਾਕ ਦੀ ਗੱਲ ਕਰੀਏ ਤਾਂ ਇਸ ਦੇ ਵਿੱਚ ਹਿਊਮਿਕ ਐਸਿਡ 1 ਕਿਲੋ 1 ਏਕੜ ਦਾ ਪਾ ਦਿੰਦੇ ਆ। ਉਸ ਦੇ ਨਾਲ ਜਿਹੜਾ ਬੂਟਾ ਹੈਗਾ ਉਹ ਹਰਾ ਭਰਾ ਰਹਿੰਦਾ ਤੇ ਬੂਟਾ ਗਰੋਥ ਵੀ ਚੰਗੀ ਕਰਦਾ ਤੇ ਫਲ ਵੀ। ਬਾਕੀ ਖੁਰਾਕਾਂ ਦੀ ਗੱਲ ਕਰੀਏ, ਜਿਵੇਂ ਹੁਣ ਆਪਾਂ ਪਹਿਲਾਂ ਸਾਰੀਆਂ ਖੁਰਾਕਾਂ ਪਾਈਆਂ ਹੀ ਹੋਈਆਂ ਨੇ, ਉਸ ਤੋਂ ਬਾਅਦ ਆਪਾਂ ਖੁਰਾਕ ਕਦੋਂ ਪਾਉਣੀ ਆ? ਪਹਿਲੀ ਆਪਾਂ ਦੋ ਤੜਾਈਆਂ ਇਸ ਦੀਆਂ ਤੋੜ ਲੈਣੀਆਂ। ਦੋ ਤੜਾਈਆਂ ਬਾਅਦ ਤੁਸੀਂ ਇਸ ਦੇ ਵਿੱਚ ਜੇਕਰ ਤੁਹਾਡਾ ਡ੍ਰਿਪ ਤੇ ਆ ਤਾਂ ਤੁਸੀਂ ਡ੍ਰਿਪ ਦੇ ਉੱਤੇ 2 ਕਿਲੋ ਕੈਲਸ਼ੀਅਮ ਨਾਈਟ੍ਰੇਟ ਤੇ 100 ਗ੍ਰਾਮ, 100 ਤੋਂ 150 ਗ੍ਰਾਮ ਬੋਰਨ ਪਾ ਕੇ ਤੁਸੀਂ ਡ੍ਰਿਪ ਰਾਹੀਂ ਚਾੜ੍ਹ ਸਕਦੇ ਹੋ। ਜੇਕਰ ਤੁਹਾਡਾ ਡ੍ਰਿਪ ਤੇ ਨਹੀਂ ਹੈਗਾ ਤਾਂ ਤੁਸੀਂ ਖੇਲਾਂ ਦੇ ਵਿੱਚ 10 ਕਿਲੋ ਕਿੱਲੇ ਦਾ ਕੈਲਸ਼ੀਅਮ ਨਾਈਟ੍ਰੇਟ ਹਰ ਇੱਕ ਤੜਾਈ ਤੋਂ ਪਹਿਲਾਂ, ਤੜਾਈ ਤੋਂ ਮਤਲਬ ਜਦੋਂ ਤੜਾਈ ਹੋ ਜਾਂਦੀ ਹੈ ਤਾਂ ਤੁਸੀਂ ਉਸ ਤੋਂ ਦੂਏ ਤੀਏ ਦਿਨ ਜਦੋਂ ਪਾਣੀ ਲਾਉਣਾ ਤਾਂ ਉਸ ਦੇ ਨਾਲ ਕੈਲਸ਼ੀਅਮ ਨਾਈਟ੍ਰੇਟ ਦੇ ਸਕਦੇ ਹੋ, DAP ਵੀ ਦੇ ਸਕਦੇ ਹੋ, ਜਾਂ ਤੁਸੀਂ ਕੋਈ ਢੋਲ ਆ, ਢੋਲ ਦੇ ਉੱਤੇ ਟੂਟੀ ਫਿੱਟ ਕਰਕੇ ਜਦੋਂ ਪਾਣੀ ਲਾਉਂਦੇ ਹੋ ਤਾਂ 5 ਕਿਲੋ ਕੈਲਸ਼ੀਅਮ ਨਾਈਟ੍ਰੇਟ ਵੀ ਪਾਣੀ ਦੇ ਵਿੱਚ ਚਲਾ ਸਕਦੇ ਹੋ ਥੋੜ੍ਹਾ ਥੋੜ੍ਹਾ ਛੱਡ ਕੇ ਟੂਟੀ, ਜਾਂ ਫਿਰ ਤੁਸੀਂ DAP ਵੀ 5 ਕਿਲੋ ਘੋਲ ਲਓ। ਜਦੋਂ ਤੁਹਾਡਾ ਬੂਟਾ ਦੇ ਉੱਤੇ ਫਲ ਲੱਗ ਰਹੇ ਨੇ ਬਹੁਤ, ਤਾਂ ਤੁਸੀਂ ਉਦੋਂ ਉਸ ਨੂੰ DAP ਵੀ ਦੇ ਸਕਦੇ ਹੋ। ਉਸ ਤੋਂ ਬਾਅਦ ਉੱਪਰ ਦੀ ਗੱਲ ਕਰੀਏ, ਉੱਪਰ ਤੁਸੀਂ ਚਲੇਟਡ ਜ਼ਿੰਕ ਵੀ 100 ਗ੍ਰਾਮ ਪਰ 1 ਗ੍ਰਾਮ ਪਰ ਲੀਟਰ ਦੇ ਹਿਸਾਬ ਨਾਲ ਦੇ ਸਕਦੇ ਹੋ, ਫੈਰਸ ਵੀ ਦੇ ਸਕਦੇ ਹੋ 1 ਗ੍ਰਾਮ 1 ਲੀਟਰ ਦੇ ਹਿਸਾਬ ਨਾਲ। ਜੇ ਗੱਲ ਕਰੀਏ ਤਾਂ ਹਿਊਮਿਕ ਐਸਿਡ ਵੀ ਇਸ ਨੂੰ ਬਹੁਤ ਵਧੀਆ ਕੰਮ ਕਰਦਾ ਗਾ, ਕਿਉਂਕਿ ਉਸ ਦੇ ਵਿੱਚ ਪੋਟਾਸ ਵੀ ਹੁੰਦਾ ਗਾ। ਤੇ ਜੇਕਰ ਤੁਹਾਡੇ ਖੀਰੇ ਜਿਵੇਂ ਵਿੰਗੇ ਹੋਣ ਲੱਗਦੇ ਨੇ ਜਾਂ ਤੁਹਾਨੂੰ ਲੱਗਦਾ, ਜਾਂ ਤਾਂ ਫਿਰ ਇਸ ਦੇ ਉੱਤੇ ਇੱਕ ਥ੍ਰਿਪ ਦੀ ਪ੍ਰੋਬਲਮ ਆਉਂਦੀ ਹੈ, ਥ੍ਰਿਪ ਵਾਸਤੇ ਤੁਸੀਂ ਸਟਾਰ ਮੈਟ ਕਰ ਸਕਦੇ ਹੋ। ਇਹ ਮਾਰਕੀਟ ਦੇ ਵਿੱਚ ਕਈ ਦਵਾਈਆਂ ਆਉਂਦੀਆਂ ਨੇ, ਤੁਸੀਂ ਛਿੜਕ ਸਕਦੇ ਹੋ। ਜਾਂ ਫਿਰ ਤੁਸੀਂ ਜਿਵੇਂ ਮੰਨ ਲਓ ਵੀ ਇਸ ਦੇ ਉੱਤੇ ਜਿਵੇਂ ਤੁਹਾਡੇ ਫਰੂਟ ਵਿੰਗੇ ਹੁੰਦੇ ਨੇ, ਟੇਢੇ ਹੁੰਦੇ ਨੇ, ਤਾਂ ਉਸ ਲਈ ਤੁਸੀਂ ਕੈਲਸ਼ੀਅਮ ਨਾਈਟ੍ਰੇਟ ਪਲੱਸ ਬੋਰਨ ਦੋਨਾਂ ਦੀ ਸਪਰੇਅ ਕਰ ਸਕਦੇ ਹੋ ਮਿਕਸ ਕਰਕੇ। ਇਹਦੀ ਡੋਜ਼ ਦੀ ਗੱਲ ਕਰੀਏ ਤਾਂ ਇਹ ਕਈ ਫਾਰਮਾਂ ਦੇ ਵਿੱਚ ਆਉਂਦੀ ਆ, ਪਰ ਮੈਂ ਤੁਹਾਨੂੰ ਇੱਕ ਫਾਰਮ ਦਾ ਦੱਸ ਦਿੰਦਾ। ਜਿਹੜੀ ਆਪਣੀ ਆਮ ਹੀ ਕੈਲਸ਼ੀਅਮ ਨਾਈਟ੍ਰੇਟ ਹੁੰਦੀ ਆ, ਜਿਹੜੀ ਆਪਾਂ ਮਤਲਬ ਬੂਟੇ ਨੂੰ ਦੇਣੀ ਆ, ਤਾਂ ਉਸ ਨੂੰ 1 ਕਿਲੋ ਏਕੜ ਦੀ 100 ਲੀਟਰ ਪਾਣੀ ਦੀ ਤੇ ਨਾਲ 100 ਗ੍ਰਾਮ ਬੋਰਨ ਦੋਨਾਂ ਨੂੰ ਮਿਲਾ ਕੇ ਸਪਰੇਅ ਕਰ ਸਕਦੇ ਹੋ। ਉਸ ਤੋਂ ਬਾਅਦ ਇਸ ਦੇ ਉੱਤੇ 052 34 ਦੀ ਵੀ ਕਰ ਸਕਦੇ ਆਪਾਂ। ਗਰੋਥ ਵਾਲੇ ਕਾਫੀ ਪ੍ਰੋਡਕਟ ਆਪਾਂ ਛਿੜਕ ਸਕਦੇ ਹਾਂ, ਜਿਹੜੇ ਕਿ ਇਸ ਦੇ ਬੂਟੇ ਨੂੰ ਵੀ ਵਧੀਆ ਬਣਾਉਣ ਤੇ ਆਪਣਾ ਝਾੜ ਵੀ ਵਧਾਉਣ। ਤੇ ਹੋਰ ਇਸ ਦੇ ਉੱਤੇ ਕੋਈ ਵੱਡੀ ਪ੍ਰੋਬਲਮ ਆਉਂਦੀ ਨਹੀਂ। ਇਸ ਨੂੰ ਯੂਰੀਏ ਦੀ ਮੈਂ ਬਿਲਕੁਲ ਸਿਫਾਰਸ਼ ਨਹੀਂ ਕਰਦਾ, ਵਿੱਚ ਵਿੱਚ ਭਰਾ ਪਾਉਂਦੇ ਨੇ, ਚਲੋ ਉਹ ਆਪਣੀ ਮਰਜ਼ੀ ਨਾਲ ਜੋ ਮਰਜ਼ੀ ਕਰਨ। ਯੂਰੀਏ ਦੀ ਇਸ ਨੂੰ ਕੋਈ ਲੋੜ ਨਹੀਂ ਹੁੰਦੀ। ਇਸ ਨੂੰ ਕੈਲਸ਼ੀਅਮ ਤੇ ਬੋਰਨ ਦੀ ਕਾਫੀ ਲੋੜ ਹੁੰਦੀ ਹੈ। ਬਾਕੀ ਡੀਏਪੀ ਵਗੈਰਾ ਦੀ ਵੀ ਤਾਂ ਲੋੜ ਹੈ ਹੀ ਹੈ, ਕਿਉਂਕਿ ਇਸ ਨੇ ਤੁਸੀਂ ਮੰਨ ਕੇ ਚੱਲੋ ਵੀ 35 ਤੋਂ 35 ਦਿਨਾਂ ਤੇ ਤੜਾਈ ਸਟਾਰਟ ਕਰਾ ਦੇਣੀ ਹੈ, 40 ਦਿਨਾਂ ਤੇ ਪੂਰਾ ਚੱਲ ਪੈਣਾ। ਇਹੀ ਜਿਹੀ ਕੋਈ ਫਸਲ ਨਹੀਂ ਹੈਗੀ ਜਿਹੜੀ ਕਿ ਕਹੀ ਤੁਹਾਨੂੰ ਜਾਂਦੇ ਨੇ ਵੀ 70 ਦਿਨਾਂ 'ਚ ਇਹ ਨਿਬੜ ਜੂ, ਐ ਹੋ ਜੂ। ਨਿਬੜੂ ਤਾਂ ਦੇਖੋ ਵੀਰੇ, ਇਹ ਵੀ ਤੁਸੀਂ ਮੰਨ ਕੇ ਚੱਲੋ ਵੀ 90 ਦਿਨਾਂ ਦੇ ਲਗਭਗ ਹੀ ਲੈ ਜੂਗਾ, 80 ਦਿਨ ਲੈ ਜੇ, 90 ਦਿਨ ਲੈ ਜੇ, ਪਰ ਇਹ ਚੱਲ ਪੂਗਾ 45 ਦਿਨਾਂ ਤੇ, 40 ਦਿਨਾਂ ਤੇ। 40 ਦਿਨਾਂ ਤੇ ਤੁਹਾਨੂੰ ਮੰਡੀ ਜਾਂਦਾ ਕਰ ਦੂਗਾ, ਜੇਕਰ ਤੁਸੀਂ ਇਹਦੀ ਸਹੀ ਕੇਅਰ ਕਰਦੇ ਹੋ। ਕੋਈ ਪ੍ਰੋਬਲਮ ਨਹੀਂ ਇਸ ਦੇ ਵਿੱਚ। ਇਸ ਤੋਂ ਬਾਅਦ ਆਪਾਂ ਝੋਨੇ ਦੀ ਗੱਲ ਕਰੀਏ ਤਾਂ ਇਸ ਦੇ ਵਿੱਚ 26 ਝੋਨਾ ਬੜਾ ਵਧੀਆ ਲੱਗ ਜੂਗਾ, 1509 ਲੱਗ ਜੂਗਾ, 1692 ਲੱਗ ਜੂਗਾ, 31, 32, 28, ਇਹ ਸਭ ਲੱਗ ਜਾਣਗੀਆਂ ਜਿਹੜੀਆਂ ਥੋੜ੍ਹੀਆਂ ਥੋੜ੍ਹੀਆਂ ਊਸਾ ਨਾਲੋਂ ਸ਼ਾਰਟ ਵੈਰਾਈਟੀਆਂ ਨੇ। ਊਸਾ ਦਾ ਇਹ ਆ, ਊਸਾ 15 ਦਿਨ ਲਗਭਗ ਲੇਟ ਹੋ ਜੂਗੀ ਜੇਕਰ ਤੁਸੀਂ ਊਸਾ ਦੀ ਗੱਲ ਕਰੋ। ਤੇ ਮੈਂ ਉਮੀਦ ਕਰਦਾ ਵੀ ਤੁਸੀਂ ਇਸ ਨੂੰ ਜ਼ਰੂਰ ਲਾਓਗੇ। ਤੁਸੀਂ ਟਰਾਈ ਕਰਕੇ ਦੇਖੋ, ਕਿੱਲਾ ਕਰਕੇ ਦੇਖੋ, 2 ਕਿੱਲੇ ਕਰਕੇ ਦੇਖੋ, ਤਾਂ ਕਿ ਆਉਣ ਵਾਲੇ ਟਾਈਮ 'ਚ ਤੁਹਾਨੂੰ ਵੀ ਵਧੀਆ ਇਨਕਮ ਹੋ ਸਕੇ। ਜੇ ਇਨਕਮ ਦੀ ਗੱਲ ਕਰਦੇ ਹਾਂ, ਇਸ ਤੋਂ ਕਿੰਨੀ ਇਨਕਮ ਹੋ ਜਾਂਦੀ ਹੈ, ਇਨਕਮ ਬਾਰੇ ਕੁਝ ਨਹੀਂ ਕਹਿ ਸਕਦੇ, ਕਿਉਂਕਿ ਇਹ ਸਬਜ਼ੀ ਆ, ਸਬਜ਼ੀ ਦੇ ਵਿੱਚ ਤੁਹਾਨੂੰ ਪਤਾ ਹੀ ਆ ਵੀ ਕੋਈ ਪਤਾ ਨਹੀਂ ਕੀ ਰੇਟ ਆ ਜਾਣ, ਕਿੰਨੇ ਪੈਸੇ ਮਿਲ ਜਾਣ ਜਾਂ ਫਿਰ ਕਿੰਨਾ ਰੇਟ ਡਾਊਨ ਆ ਜੇ। ਖੀਰੇ ਦਾ ਕੋਈ ਪੱਕਾ ਰੇਟ ਨਹੀਂ ਹੁੰਦਾ। ਖੀਰਾ ਤੁਸੀਂ ਮੰਨ ਕੇ ਚੱਲੋ ਵੀ 2 ਰੁਪਈਆਂ ਤੋਂ ਲੈ ਕੇ 70 ਰੁਪਈਆਂ ਤੱਕ ਵੀ ਵਿਕਦਾ, 80 ਰੁਪਈਆਂ ਤੱਕ ਵੀ। ਰੇਟ ਬਾਰੇ ਮੈਂ ਕੁਝ ਨਹੀਂ ਕਹਿ ਸਕਦਾ, ਪਰ ਮੈਂ ਤੁਹਾਨੂੰ ਫਸਲ ਲਗਾਉਣ ਬਾਰੇ ਦੱਸ ਸਕਦਾ। ਇਹ ਮੈਂ ਤੁਹਾਨੂੰ ਦੱਸ ਦਿੱਤਾ। ਜੇਕਰ ਕੋਈ ਗਲਤੀ ਰਹਿ ਗਈ ਮੈਨੂੰ ਦੱਸਣ ਦੇ ਵਿੱਚ, ਤਾਂ ਤੁਸੀਂ ਕਮੈਂਟ ਵੀ ਕਰ ਸਕਦੇ ਹੋ ਜਾਂ ਤੁਸੀਂ ਕਾਲ ਵੀ ਕਰ ਸਕਦੇ ਹੋ। ਮੈਂ ਤੁਹਾਡੀ ਸੇਵਾ ਦੇ ਵਿੱਚ ਹਾਜ਼ਰ ਰਹਾਂਗਾ। ਤੁਹਾਨੂੰ ਜੋ ਮੈਨੂੰ ਭੁੱਲ ਲੱਗੀ, ਉਹਦੇ ਬਾਰੇ ਜਾਣਕਾਰੀ ਜ਼ਰੂਰ ਦੇਵਾਂਗਾ। ਜੇਕਰ ਹੋਰ ਕਿਸੇ ਭਰਾ ਨੂੰ ਇਸ ਤੋਂ ਵੱਧ ਜਾਣਕਾਰੀ ਹੁੰਦੀ ਹੈ ਤਾਂ ਮੇਰੇ ਨਾਲ ਸਾਂਝੀ ਕਰ ਲਿਆ ਕਰੋ, ਮੈਂ ਹੋਰ ਵੀ ਕਿਸਾਨ ਵੀਰਾਂ ਨਾਲ ਸਾਂਝੀ ਕਰਾਂ, ਤਾਂ ਕਿ ਸਾਰੇ ਕਿਸਾਨ ਵੀਰਾਂ ਦੀ ਇਨਕਮ ਵੱਧ ਸਕੇ ਤੇ ਉਹ ਵੀ ਚੰਗਾ ਪ੍ਰੋਫਿਟ ਕਰ ਸਕਣ। ਇਸ ਤਰ੍ਹਾਂ ਦੇਖੋ ਜੀ, ਜਿਹੜੀ ਮੈਂ ਪਾਣੀ ਵਾਲੀ ਗੱਲ ਕਰੀਏ, ਇਸ ਦੇ ਵਿੱਚ ਪਾਣੀ ਲੱਗ ਗਿਆ, ਦੇਖੋ, ਇਹਨੂੰ ਬੰਦ ਕਰ ਲਈਦਾ।
ਇੱਕ ਮੈਂ ਤੁਹਾਨੂੰ ਹੋਰ ਜ਼ਰੂਰੀ ਗੱਲ ਦੱਸਣੀ ਭੁੱਲ ਗਿਆ। ਜਿਵੇਂ ਤੁਸੀਂ ਮੰਨ ਲਓ ਵੀ ਇਸ ਦੇ ਵਿੱਚ ਫਸਲ ਆਪਾਂ ਨੇ ਬੀਜ ਦਿੱਤੀ ਤਾਂ ਉਸ ਤੋਂ ਬਾਅਦ ਥੋੜੇ ਬਹੁਤੇ ਨਦੀਨ ਹੋ ਜਾਂਦੇ ਨੇ ਜਿੱਥੇ ਮਲਚਿੰਗ ਨਹੀਂ ਹੋਈ ਹੋਈ ਹੋਣੀ ਨਹੀਂ, ਉਹ ਤਾਂ ਤੁਹਾਨੂੰ ਵੀ ਪਤਾ ਹੀ ਆ। ਦੇਖੋ, ਉਸ ਦੇ ਉੱਤੇ ਆਪਾਂ ਨੀਵੀਂ ਕਰਕੇ 150 ml ਪਾ ਟੈਂਕੀ ਦੀ ਪਾ ਕੇ ਇੱਕ ਜਿਵੇਂ ਨਿਊਜ਼ਲ ਦੇ ਉੱਤੇ ਚੜ੍ਹਨਾ ਟੋਪਾ ਜਿਹਾ ਆਉਂਦਾ, ਉਹ ਟੋਪਾ ਜਿਹਾ ਲੈ ਕੇ ਹਵਾ ਨਾ ਚੱਲਦੀ ਹੋਵੇ, ਬਿਲਕੁਲ ਨੀਵੀਂ ਕਰਕੇ ਬੂਟਿਆਂ ਦੇ ਉੱਤੇ ਨਾ ਪੈਣ ਦਿਓ, ਤਾਂ ਤੁਸੀਂ ਸਪਰੇਅ ਪੈਰਾਕੋਟ ਦੀ ਕਰਕੇ ਉਹਨਾਂ ਨਦੀਨਾਂ ਨੂੰ ਇਸੇ ਤਰ੍ਹਾਂ ਹੀ ਮਾਰ ਸਕਦੇ ਹੋ। ਇੱਧਰ ਵੀ ਦੇਖੋ, ਤੁਸੀਂ ਇਸ ਤੇ ਵੀ ਪੈਰਾਕੋਟ ਛਿੜਕ ਕੇ ਮਾਰ ਸਕਦੇ ਹੋ। ਤੁਹਾਨੂੰ ਗਡਾਈ ਬਿਲਕੁਲ ਕਰਨ ਦੀ ਲੋੜ ਨਹੀਂ ਜੇਕਰ ਤੁਸੀਂ ਮਲਚਿੰਗ ਤੇ ਪਾ ਕੇ ਮਤਲਬ ਇਹ ਲਾਇਆ। ਜੇ ਆਪਾਂ ਮਲਚਿੰਗ ਦੀ ਗੱਲ ਕਰੀਏ ਤਾਂ ਮਲਚਿੰਗ ਤਾਂ ਲਗਭਗ 7-8 ਹਜ਼ਾਰ ਰੁਪਏ ਮਲਚਿੰਗ ਦਾ ਖਰਚਾ ਆ ਜਾਂਦਾ, 5-7, 5-6 ਹਜ਼ਾਰ ਬੀਜ ਦਾ ਖਰਚਾ ਆ ਜਾਂਦਾ। ਇੰਨਾ ਕੁਝ ਕਹਿੰਦਾ ਹੋਇਆ ਜੇਕਰ ਕੋਈ ਗਲਤੀ ਰਹਿ ਗਈ ਤਾਂ ਮਾਫ ਕਰਨਾ। ਮੈਂ ਤੁਹਾਡਾ Onkar Singh plant info channel ਤੋਂ ਮੈਂ ਤੁਹਾਨੂੰ ਜਾਣਕਾਰੀਆਂ ਦਿੰਦਾ ਰਹਿਣਾ ਤੇ ਤੁਸੀਂ ਵੀ ਸਾਡੇ ਚੈਨਲ ਨੂੰ ਵਧੀਆ ਹੰਗਾਰਾ ਦਿੰਦੇ ਹੋ। ਧੰਨਵਾਦ ਜੀ।